ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit WebTV ਦੇਖ ਰਹੇ ਹੋ, ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਹਰ ਰੋਜ਼ ਦੀ ਤਰ੍ਹਾਂ ਹੀ ਦੋਸਤੋ ਚੋਣ ਹਲਚਲ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਬਹੁਤ ਸਾਰੀਆਂ ਖਬਰਾਂ ਨੇ ਹਰ ਰੋਜ਼ ਦੀ ਤਰ੍ਹਾਂ ਹੀ ਸਾਡੇ ਤੱਕ ਅੱਪੜੀਆਂ, ਪਰ ਪਹਿਲੀ ਵੱਡੀ ਖਬਰ ਜਿਹੜੀ ਆ ਉਹ ਬੜੀ ਦੁਖਦਾਈ ਆ। ਅਸਲ ਦੇ ਵਿੱਚ ਜੋ ਪਿਛਲੇ ਚੌਵੀ ਤੋਂ ਲੈ ਕੇ ਛੱਤੀ ਘੰਟਿਆਂ ਦੇ ਵਿੱਚ ਪੰਜਾਬ ਦੇ ਅੰਦਰ ਰੁਕ-ਰੁਕ ਕੇ ਮੀਂਹ ਪਿਆ, ਉਹਦੀਆਂ ਵੀਡੀਓਜ਼ ਹੁਣ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਤੇ ਉਹਨਾਂ ਵੀਡੀਓਜ਼ ਨੂੰ ਦੇਖ ਕੇ, ਉਹਨਾਂ ਦੇ ਬਾਬਤ ਸਾਰਾ ਕੁਝ ਜਾਣ ਕੇ ਇੱਦਾਂ ਮਹਿਸੂਸ ਹੁੰਦਾ ਕਿ ਕਿਸਾਨੀ ਸੱਚੀ ਮੁੱਚੀ ਜਾਵੇ ਤਾਂ ਜਾਵੇ ਕਿੱਥੇ। ਦੋ ਤਿੰਨ ਵੀਡੀਓਜ਼ ਅੱਜ ਮੈਂ ਸਵੇਰੇ ਦੇਖੀਆਂ, ਮੰਡੀ ਦੇ ਵਿੱਚੋਂ ਪਾਣੀ ਇੱਦਾਂ ਲੰਘ ਰਿਹਾ ਜਿਵੇਂ ਕਿਤੇ ਨਾਲੀ ਦੇ ਵਿੱਚੋਂ ਦੀ ਲੰਘ ਰਿਹਾ ਹੋਵੇ ਤੇ ਨਾਲ ਹੀ ਉਹ ਢੇਰੀਆਂ ਜਿਹੜੀਆਂ ਉਹ ਕਣਕ ਦੀਆਂ ਉਹ ਖੋਰ-ਖੋਰ ਕੇ ਲਈ ਜਾਂਦੀ ਆ, ਉਹ ਨਾਲ ਹੀ ਕਣਕ ਆਪਣੇ ਵਹਾ ਕੇ ਲੈ ਗਈ। ਤੇ ਮੈਂ ਸੋਚ ਰਿਹਾ ਸੀ ਕਿ ਜਿਵੇਂ ਹੁਣ ਤੱਕ ਸਤਰਾਂ ਅਸੀਂ ਪੜ੍ਹਦੇ ਸੁਣਦੇ ਆਏ ਆ ਵੀ ਕਿੱਥੇ ਰੱਖ ਲਾਂ ਲੁਕੋ ਕੇ ਤੈਨੂੰ ਕਣਕੇ ਨੀ ਰੁੱਤ ਬੇਈਮਾਨ ਹੋ ਗਈ। ਸੋ ਇਸ ਵਕਤ ਪੰਜਾਬ ਦੀ ਕਿਸਾਨੀ ਡਾਢੇ ਦੁੱਖਾਂ ਦੇ ਵਿੱਚੋਂ, ਡਾਢੀ ਮੁਸ਼ਕਲ ਦੇ ਵਿੱਚੋਂ ਗੁਜ਼ਰ ਰਹੀ ਹੈ। ਪਤਾ ਨਹੀਂ ਸਾਡੀਆਂ ਸਰਕਾਰਾਂ, ਸਮੇਂ ਦੀਆਂ ਸਰਕਾਰਾਂ ਕਿਸ ਵਕਤ ਕਿਸਾਨੀ ਦੀ ਅਸਲ ਅਰਥਾਂ ਦੇ ਵਿੱਚ ਬਾਂਹ ਫੜਨਗੀਆਂ। ਪਰ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕੱਲ੍ਹ ਇਹ ਐਲਾਨ ਕੀਤਾ ਕਿ ਜਿਹੜੇ ਜਿਹੜੇ ਕਿਸਾਨਾਂ ਦੀ ਫਸਲ ਨੁਕਸਾਨੀ ਗਈ ਹੈ ਉਹਨਾਂ ਨੂੰ ਮੁਆਵਜ਼ਾ ਮਿਲੂਗਾ, ਪਰ ਹੁਣੇ ਮਿਲ ਨਹੀਂ ਸਕਦਾ ਕਿਉਂਕਿ ਚੋਣ ਜ਼ਾਬਤਾ ਲੱਗਾ ਹੋਇਆ। ਅਸੀਂ ਗਿਰਦੌਰੀਆਂ ਦੇ ਹੁਕਮ ਜਾਰੀ ਕਰ ਰਹੇ ਹਾਂ। ਇਹ ਗਿਰਦੌਰੀਆਂ ਕਦੋਂ ਹੋਣਗੀਆਂ, ਕਦੋਂ ਤੱਕ ਰਿਪੋਰਟਾਂ ਜਿਹੜੀਆਂ ਉਹ ਸੰਬੰਧਿਤ ਵਿਭਾਗ ਨੂੰ ਮਿਲਣਗੀਆਂ, ਕਦੋਂ ਤੱਕ ਮੁਆਵਜ਼ਾ ਰਾਸ਼ੀ ਮਿਲੂਗੀ, ਇਹ ਰੱਬ ਜਾਣਦਾ ਜਾਂ ਸਾਡੀਆਂ ਸਰਕਾਰਾਂ ਜਾਣਦੀਆਂ। ਆਮ ਤੌਰ ਦੇ ਉੱਤੇ ਇਹ ਮਸਲੇ ਇੰਨੇ ਸੌਖੇ ਨਹੀਂ ਲੱਗਦੇ, ਛੇਤੀ ਕਿਤੇ ਕਿਸੇ ਦੀ ਜੇਬ ਦੇ ਵਿੱਚ ਚਾਰ ਛਿੱਲੜ ਪੈਂਦੇ ਸਾਨੂੰ ਦਿਸੇ ਨਹੀਂ ਜਿੰਨੀ ਛੇਤੀ ਗੱਲ ਕਹੀ ਜਾਂਦੀ ਹੈ। ਪਰ ਜਿਸ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਜੰਮਦਿਆਂ ਦੇ ਉੱਤੇ ਵੀ ਤੇ ਮੋਇਆਂ ਦੇ ਉੱਤੇ ਵੀ ਰਾਜਨੀਤੀ ਹੁੰਦੀ ਹੈ, ਉਹਦੀ ਇੱਕ ਉਦਾਹਰਨ ਕੱਲ੍ਹ ਬਹੁਤ ਵੱਡੀ ਸਾਹਮਣੇ ਆਈ ਹੈ। ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਜਿਹਦੇ ਵਿੱਚ ਮਣੀਪੁਰ ਵੀ ਹੈ, ਮੱਧ ਪ੍ਰਦੇਸ਼ ਵੀ ਆ, ਰਾਜਸਥਾਨ ਵੀ ਆ, ਕਈ ਹੋਰ ਸੂਬੇ ਵੀ ਆ, ਉਹਨਾਂ ਦੇ ਵਿੱਚ ਚਾਲੀ ਤੋਂ ਲੈ ਕੇ ਪੰਜਾਹ ਦੇ ਕਰੀਬ ਲੋਕਾਂ ਦੀ ਮੌਤ ਹੋਈ ਹੈ ਤੂਫਾਨ ਕਰਕੇ, ਝੱਖੜ ਝੁੱਲੇ ਕਰਕੇ, ਬਿਜਲੀ ਡਿੱਗਣ ਦੇ ਕਰਕੇ, ਤੇਜ਼ ਮੀਂਹ, ਬੇਮੌਸਮੀ ਬਾਰਿਸ਼ ਦੇ ਕਰਕੇ। ਸੋ ਜਦੋਂ ਗੁਜਰਾਤ ਦੇ ਵਿੱਚ ਲੋਕਾਂ ਦੀ ਮੌਤ ਹੋਈ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਟਵੀਟ ਕਰਕੇ ਇਹ ਗੱਲ ਕਹੀ ਕਿ ਜਿਹੜੇ ਪੀੜਤ ਪਰਿਵਾਰਕ ਮੈਂਬਰ ਨੇ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਮੁੱਕ ਗਏ, ਉਹਨਾਂ ਨੂੰ ਦੋ ਦੋ ਲੱਖ ਰੁਪਏ ਦਾ ਅਸੀਂ ਮੁਆਵਜ਼ਾ ਦੇਵਾਂਗੇ, ਉਹਨਾਂ ਨੂੰ ਰਾਹਤ ਰਾਸ਼ੀ ਦੇਵਾਂਗੇ।
ਤੇ ਜਿਹੜੇ ਲੋਕ ਹਾਲੇ ਜ਼ਖਮੀ ਹੋਏ ਆ ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਅਸੀਂ ਰਾਸ਼ੀ ਦੇਵਾਂਗੇ। ਜਦੋਂ ਉਹਨਾਂ ਨੇ ਇਹ ਗੱਲ ਕਹੀ ਤਾਂ ਨਾਲ ਦੀ ਨਾਲ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਕਮਲਨਾਥ ਦੇ ਵੱਲੋਂ ਟਵੀਟ ਕੀਤਾ ਗਿਆ ਕਿ ਮੋਦੀ ਸਾਹਿਬ, ਤੁਸੀਂ ਇਕੱਲੇ ਗੁਜਰਾਤ ਦੇ ਪ੍ਰਧਾਨ ਮੰਤਰੀ ਨਹੀਂ, ਤੁਸੀਂ ਸਮੁੱਚੇ ਦੇਸ਼ ਦੇ ਪ੍ਰਧਾਨ ਮੰਤਰੀ ਹੋ। ਸਾਡੇ ਵਾਲੇ ਪਾਸੇ ਵੀ ਬੜਾ ਨੁਕਸਾਨ ਹੋਇਆ, ਪੰਦਰਾਂ ਤੋਂ ਲੈ ਕੇ ਸਤਾਰਾਂ ਲੋਕਾਂ ਦੀ ਇੱਥੇ ਵੀ ਮੌਤ ਹੋਈ ਹੈ। ਜਦੋਂ ਚੌਂ ਪਾਸੇ ਘੇਰਾ ਪੈਣ ਲੱਗਿਆ ਮੋਦੀ ਸਾਹਿਬ ਨੂੰ ਤਾਂ ਫਿਰ ਉਹਨਾਂ ਨੇ ਅਗਲਾ ਟਵੀਟ ਕੀਤਾ ਕਿ ਬਾਕੀ ਸੂਬਿਆਂ ਦੇ ਵਿੱਚ ਵੀ ਜਿਹੜੇ ਲੋਕ ਮਾਰੇ ਗਏ ਆ, ਜਿਹੜੇ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਇਆ, ਰਾਹਤ ਰਾਸ਼ੀ ਅਸੀਂ ਉਹਨਾਂ ਨੂੰ ਵੀ ਦੇਵਾਂਗੇ। ਯਾਨੀ ਕਿ ਜਦੋਂ ਇਹੋ ਜਿਹੀ ਦੁੱਖ ਦੀ ਘੜੀ ਆਉਂਦੀ ਹੈ ਉਦੋਂ ਵੀ ਰਾਜਨੀਤਿਕ ਬਿਆਨਬਾਜ਼ੀਆਂ ਛਿੜਦੀਆਂ। ਜਦੋਂ ਇਹੋ ਜਿਹੇ ਸੰਕਟਮਈ ਸਮੇਂ ਦੇ ਮੌਕੇ ਸਾਨੂੰ ਸਭ ਨੂੰ ਬਰਾਬਰ ਸਮਝਣਾ ਚਾਹੀਦਾ, ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਤਾਂ ਜਲੰਧਰ ਦੇ ਵੀ ਉਨੇ ਹੀ ਆ ਤੇ ਗੁਜਰਾਤ ਦੇ ਵੀ ਉਨੇ ਹੀ ਆ, ਪੰਜਾਬ ਦੇ ਵੀ ਉਨੇ ਹੀ ਆ, ਹਰਿਆਣੇ ਦੇ ਵੀ ਉਨੇ ਹੀ ਆ, ਪਰ ਇੱਕ ਗੁਜਰਾਤ ਵਿਸ਼ੇਸ਼ ਦੇ ਉੱਤੇ ਆਪਣੇ ਸੂਬੇ ਦੇ ਵੱਲ ਖਿਆਲ ਕਰਨਾ ਤੇ ਬਾਕੀ ਸੂਬਿਆਂ ਨੂੰ ਦਰਕਿਨਾਰ ਕਰ ਦੇਣਾ, ਇਹ ਇੱਕ ਮਾੜੀ ਗੱਲ ਆ, ਇੱਦਾਂ ਨਹੀਂ ਹੋਣਾ ਚਾਹੀਦਾ, ਬਰਾਬਰਤਾ ਦੀ ਗੱਲ ਕਰਨੀ ਚਾਹੀਦੀ ਹੈ। ਅਗਲੀ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਅੰਦਰ ਚੋਣ ਪ੍ਰਚਾਰ ਅੱਗੇ ਤੋਂ ਅੱਗੇ ਵਧ ਰਿਹਾ ਤੇ ਕਈ ਵਾਰ ਬੰਦਾ ਗੁੱਸੇ ਦੇ ਵਿੱਚ ਤੱਤਾ ਭਾਰਾ ਹੋ ਕੇ ਕਈ ਕੁਝ ਕਹਿ ਬੈਠਦਾ। ਪਿਛਲੇ ਦਿਨੀ ਇੱਕ ਪਿੰਡ ਦੇ ਵਿੱਚ ਗਏ ਸੀਗੇ ਜੱਸੀ ਜਸਰਾਜ ਹੋਰੀ, ਉੱਥੇ ਜਦੋਂ ਉਹ ਬੋਲਦੇ ਸੀ ਤਾਂ ਮੂਹਰੇ ਜਿਹੜੇ ਲੋਕ ਬੈਠੇ ਸੀ ਸ਼ਾਇਦ ਉਹਨਾਂ ਦੇ ਵਿੱਚ ਕਈ ਮੁੰਡੇ ਖੁੰਡੇ ਕੋਈ ਖੱਪ ਵੀ ਪਾਉਂਦੇ ਹੋਣ, ਤਾਂ ਜੱਸੀ ਜਸਰਾਜ ਨੇ ਕਿਹਾ ਸੀ ਵੀ ਵੋਟ ਪਾਉਣੀ ਪਾਓ, ਨਹੀਂ ਤੁਹਾਡੀ ਮਰਜ਼ੀ, ਕਿਤੇ ਜੁੱਤੀਆਂ ਨਾ ਖਾ ਲਿਓ। ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਈਆਂ ਕਿ ਨਾਲੇ ਵੋਟਾਂ ਮੰਗਦੇ ਨਾਲੇ ਜੁੱਤੀਆਂ ਮਾਰਦੇ ਆ। ਫਿਰ ਜੱਸੀ ਜਸਰਾਜ ਨੇ ਸਫਾਈ ਦਿੱਤੀ ਸੀ ਕਿ ਅਸੀਂ ਇੱਕ ਦੁਖਿਆਰੀ ਮਾਂ ਦੀ ਗੱਲ ਕਰ ਰਹੇ ਸੀ ਤੇ ਮੂਹਰੇ ਕੁਝ ਕੁ ਹੁੱਲੜਬਾਜ਼ ਬੈਠੇ ਸੀ, ਉਹਨਾਂ ਦੇ ਵੱਲੋਂ ਐਵੇਂ ਯਬਲੀਆਂ ਮਾਰੀਆਂ ਜਾਂਦੀਆਂ ਸੀ, ਇਸ ਕਰਕੇ ਮੈਂ ਇਹ ਗੱਲ ਕਹੀ, ਕਿਉਂਕਿ ਵੋਟ ਓਨੀ ਕੀਮਤੀ ਨਹੀਂ ਜਿੰਨਾ ਮਾਂ ਦੇ ਨਾਲ ਦਰਦ ਵੰਡਾਉਣਾ ਕੀਮਤੀ ਆ, ਜਿੰਨਾ ਜ਼ਰੂਰੀ ਸੀ। ਸੋ ਹੁਣ ਵੱਡੇ ਬਾਦਲ ਸਾਹਿਬ ਨੂੰ ਵੀ ਇੱਕ ਗੱਲ ਦੇ ਉੱਤੇ ਗੁੱਸਾ ਆਇਆ। ਪਿਛਲੇ ਦਿਨੀ ਫਰੀਦਕੋਟ ਦੇ ਜਿਹੜੇ ਬਣਾਏ ਗਏ ਆ ਉਮੀਦਵਾਰ ਅਕਾਲੀ ਦਲ ਭਾਜਪਾ ਗੱਠਜੋੜ ਦੇ ਗੁਲਜ਼ਾਰ ਸਿੰਘ ਰਣੀਕੇ, ਉਹ ਪਿੰਡ ਕੋਟ ਸੁਖੀਆ ਦੇ ਵਿੱਚ ਗਏ ਸੀ। ਉੱਥੇ ਜਾ ਕੇ ਉਹਨਾਂ ਨੇ ਪ੍ਰਚਾਰ ਕਰਨਾ ਸੀ, ਉਹਨਾਂ ਨੇ ਲੋਕਾਂ ਨੂੰ ਵੋਟਾਂ ਪਾਉਣ ਵਾਸਤੇ ਕਹਿਣਾ ਸੀ, ਪਰ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਈਆਂ, ਉਹਨਾਂ ਦਾ ਵਿਰੋਧ ਕੀਤਾ ਬੇਅਦਬੀ ਤੇ ਬਹਿਬਲ ਕਲਾਂ ਗੋਲੀ ਕਾਂਡ ਦੇ ਮਾਮਲੇ ਦੇ ਉੱਤੇ। ਵੱਡੇ ਬਾਦਲ ਸਾਹਿਬ ਤੱਕ ਜਦੋਂ ਇਹ ਖਬਰਾਂ ਪਹੁੰਚੀਆਂ ਤਾਂ ਉਹਨਾਂ ਨੂੰ ਗੁੱਸਾ ਆਇਆ। ਅੱਜ ਦੀਆਂ ਅਖਬਾਰਾਂ ਦੇ ਵਿੱਚ ਸੁਰਖੀਆਂ ਬਣ ਬਣ ਇਹ ਖਬਰਾਂ ਆਈਆਂ। ਉਹਨਾਂ ਨੇ ਕਿਹਾ ਜੀ ਕਿ ਵੋਟ ਪਾਉਣੀ ਪਾਓ, ਨਹੀਂ ਪਾਉਣੀ ਨਾ ਪਾਓ, ਝੰਡੀਆਂ ਦਿਖਾਉਣ ਦੀ ਕੀ ਤੁਕ ਬਣਦੀ ਹੈ। ਨਾਲ ਹੀ ਉਹਨਾਂ ਨੇ ਕਾਂਗਰਸ ਦੇ ਉੱਤੇ ਦੋਸ਼ ਲਾਇਆ ਕਿ ਕਾਂਗਰਸ ਪਾਰਟੀ ਦੇ ਵੱਲੋਂ ਇਹ ਸਾਰਾ ਕੁਝ ਕਰਵਾਇਆ ਜਾ ਰਿਹਾ, ਜਾਣ ਬੁੱਝ ਕੇ ਕਰਵਾਇਆ ਜਾ ਰਿਹਾ, ਇਹ ਪਰਪੰਚ ਉਹਨਾਂ ਦੇ ਵੱਲੋਂ ਰਚਾਏ ਜਾ ਰਹੇ ਆ। ਯਾਨੀ ਕਿ ਵੱਡੇ ਬਾਦਲ ਸਾਹਿਬ ਨੇ ਜਿਹੜੇ ਉਹ ਇਸ ਗੱਲ ਦੇ ਉੱਤੇ ਹਰਖ ਦੇ ਵਿੱਚ ਵੀ ਹੈ, ਉਹਨਾਂ ਨੂੰ ਇਸ ਗੱਲ ਦਾ ਦੁੱਖ ਵੀ ਹੈ ਕਿ ਕਾਂਗਰਸ ਦੇ ਵੱਲੋਂ ਇਹ ਸਾਰਾ ਕੁਝ ਕਰਵਾਇਆ ਜਾ ਰਿਹਾ। ਹਾਲਾਂਕਿ ਇਹ ਨਹੀਂ ਕੁਝ ਕਹਿ ਸਕਦੇ, ਸ਼ਾਇਦ ਕਾਂਗਰਸ ਕਰਵਾ ਰਹੀ ਹੈ, ਸ਼ਾਇਦ ਨਹੀਂ ਕਰਵਾ ਰਹੀ, ਪਤਾ ਨਹੀਂ ਕਿਸੇ ਦੇ ਬਾਰੇ ਕੀ ਕਹਿ ਸਕਦੇ ਆ। ਵੈਸੇ ਵੀ ਸਿਆਣੇ ਕਹਿੰਦੇ ਆ ਵੀ ਸਾਨੂੰ ਇਹ ਤਾਂ ਸਾਰਿਆਂ ਨੂੰ ਪਤਾ ਕਿ ਮੰਗਲ ਗ੍ਰਹਿ ਦੇ ਉੱਤੇ ਪਾਣੀ ਹੈਗਾ ਜਾਂ ਨਹੀਂ ਹੈਗਾ, ਪਰ ਨਾਲ ਜਿਹੜਾ ਗੋਡੇ ਦੇ ਨਾਲ ਗੋਡਾ ਜੋੜ ਕੇ ਬੰਦਾ ਬੈਠਾ, ਇਹਦੇ ਮਨ ਦੇ ਵਿੱਚ ਸਾਡੇ ਮੁਤਲਕ ਕੀ ਆ, ਇਹਦੇ ਬਾਬਤ ਅਸੀਂ ਕੁਝ ਕਹਿ ਨਹੀਂ ਸਕਦੇ। ਸੋ ਵੱਡੇ ਬਾਦਲ ਸਾਹਿਬ ਨੇ ਕਿਹਾ ਕਿ ਕਾਂਗਰਸ ਦੇ ਵੱਲੋਂ ਇਹ ਕੁਝ ਕਰਵਾਇਆ ਜਾ ਰਿਹਾ, ਪਰ ਗੱਲ ਗੁੱਸੇ ਦੀ ਆ। ਉਹਨਾਂ ਨੂੰ ਗੁੱਸਾ ਆਇਆ ਇਸ ਗੱਲ ਦੇ ਉੱਤੇ। ਖਬਰਾਂ ਇਹ ਵੀ ਮਿਲੀਆਂ ਕਿ ਉਹ ਦਿਆਲ ਸਿੰਘ ਕੋਲਿਆਂਵਾਲੀ ਦੇ ਘਰ ਦੇ ਵਿੱਚ ਕਈ ਘੰਟੇ ਰੁਕੇ ਆ ਤੇ ਉਹਨਾਂ ਨੇ ਇਸ ਹਲਕੇ ਦੇ ਵਿੱਚ, ਇਸ ਖੇਤਰ ਦੇ ਵਿੱਚ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਪਿਛਲੇ ਕੁਝ ਸਮੇਂ ਦੇ ਵਿੱਚੋਂ ਕੋਈ ਵਿਛੋੜਾ ਦੇ ਗਿਆ, ਜਿਹੜੇ ਪਰਿਵਾਰਾਂ ਦੇ ਵਿੱਚ, ਉਹਨਾਂ ਦੇ ਨਾਲ ਦੁੱਖ ਦਾ ਇਜ਼ਹਾਰ ਕੀਤਾ।
ਅੰਦਰੋਂ ਖਬਰਾਂ ਇਹ ਵੀ ਪ੍ਰਾਪਤ ਹੋ ਰਹੀਆਂ ਕਿ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਆ ਜਿਹੜੀ, ਉਹ ਇਹ ਗੱਲ ਸੋਚ ਰਹੀ ਹੈ, ਕਿਉਂਕਿ ਸੀਨੀਅਰ ਲੀਡਰਸ਼ਿਪ ਦੇ ਵਿੱਚ ਸੁਪਰ ਸੀਨੀਅਰ ਤਾਂ ਵੱਡੇ ਬਾਦਲ ਸਾਹਿਬ ਹੀ ਨੇ, ਉਸ ਤੋਂ ਬਾਅਦ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ। ਉਹ ਸੋਚ ਰਹੇ ਆ ਕਿ ਜੇਕਰ ਕਾਂਗਰਸ ਦੇ ਵੱਲੋਂ ਬਠਿੰਡੇ ਤੋਂ ਕੋਈ ਵੱਡਾ ਚਿਹਰਾ ਉਤਾਰ ਦਿੱਤਾ ਗਿਆ, ਜਿਹਦੇ ਵਿੱਚ ਮੰਨ ਲਓ ਨਵਜੋਤ ਸਿੰਘ ਸਿੱਧੂ ਹੋਣ ਜਾਂ ਮੰਨ ਲਓ ਨਵਜੋਤ ਕੌਰ ਸਿੱਧੂ ਹੋਵੇ, ਤਾਂ ਵੱਡੇ ਬਾਦਲ ਸਾਹਿਬ ਨੂੰ ਵੀ ਇੱਥੋਂ ਮੁਕਾਬਲੇ ਵਾਸਤੇ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ। ਹਾਲਾਂਕਿ ਇਸ ਗੱਲ ਦੇ ਹਾਲੇ ਅੰਦਾਜ਼ੇ ਆ, ਇਹਦੇ ਬਾਬਤ ਕੋਈ ਰਸਮੀ ਤੌਰ ਦੇ ਉੱਤੇ ਐਲਾਨ ਨਹੀਂ ਹੋਇਆ, ਪਰ ਅੰਦਾਜ਼ਿਆਂ ਦਾ ਬਾਜ਼ਾਰ ਇਸ ਕਿਸਮ ਦਾ ਗਰਮ ਹੈ ਕਿ ਜੇਕਰ ਵੱਡੇ ਬਾਦਲ ਸਾਹਿਬ ਮੈਦਾਨ ਦੇ ਵਿੱਚ ਬਠਿੰਡਿਓਂ ਆਏ ਤਾਂ ਹੋ ਸਕਦਾ ਫਿਰੋਜ਼ਪੁਰ ਤੋਂ ਹਰਸਿਮਰਤ ਕੌਰ ਬਾਦਲ ਨੂੰ ਮੈਦਾਨ ਦੇ ਵਿੱਚ ਭੇਜ ਦਿੱਤਾ ਜਾਵੇ। ਪਰ ਇੱਦਾਂ ਲੱਗਦਾ ਵੀ ਇਹ ਸਿਰਫ ਤੇ ਸਿਰਫ ਅੰਦਾਜ਼ਿਆਂ ਦੀਆਂ ਗੱਲਾਂ। ਪਰ ਜੇ ਅਸੀਂ ਗੱਲ ਕਰਦੇ ਹਾਂ ਇਸ ਵਕਤ ਕਨ੍ਹਈਆ ਕੁਮਾਰ ਦੀ, ਕਨ੍ਹਈਆ ਕੁਮਾਰ ਨੇ ਜਿਸ ਤਰੀਕੇ ਦੇ ਨਾਲ ਬੇਗੂਸਰਾਏ ਦੇ ਵਿੱਚ ਚੋਣ ਪ੍ਰਚਾਰ ਸ਼ੁਰੂ ਕੀਤਾ, ਜਿਸ ਤਰੀਕੇ ਦੇ ਨਾਲ ਉਹ ਅੱਗੇ ਤੋਂ ਅੱਗੇ ਵਧ ਰਿਹਾ, ਉਹਦੇ ਬਾਬਤ ਬੜੀਆਂ ਸੁਲੱਖਣੀਆਂ ਖਬਰਾਂ ਆ ਰਹੀਆਂ। ਅਸੀਂ ਨਹੀਂ ਕਹਿੰਦੇ ਬੇਗੂਸਰਾਏ ਤੋਂ ਸੀਪੀਆਈ ਦੇ ਇਸ ਉਮੀਦਵਾਰ ਨੇ ਜਿੱਤਣਾ ਜਾਂ ਨਹੀਂ ਜਿੱਤਣਾ, ਵਕਤ ਦੱਸੂਗਾ। ਪਰ ਜਿਸ ਤਰੀਕੇ ਦੇ ਨਾਲ ਗਿਰੀ ਰਾਜ ਸਿੰਘ ਦਾ ਮੁਕਾਬਲਾ ਕੀਤਾ ਜਾ ਰਿਹਾ, ਉਹ ਆਪਣੇ ਆਪ ਦੇ ਵਿੱਚ ਬੜੀ ਹੈਰਾਨ ਕਰਨ ਵਾਲੀ ਗੱਲ ਹੈ। ਬੇਗੂਸਰਾਏ ਤੋਂ ਚੋਣ ਲੜਨ ਵਾਲੇ ਕਨ੍ਹਈਆ ਕੁਮਾਰ ਨੇ, ਜਿਹਨੇ ਵਿਦਿਆਰਥੀ ਜੀਵਨ ਤੋਂ ਸ਼ੁਰੂਆਤ ਕਰਕੇ ਤੇ ਹੁਣ ਤੱਕ ਆਪਾਂ ਜਾਣਦੇ ਰਾਜਨੀਤੀ ਵਿੱਚ ਚੰਗੇ ਪੈਰ ਪਸਾਰੇ ਆ, ਉਹਨਾਂ ਦੇ ਵੱਲੋਂ ਪਿਛਲੇ ਦਿਨੀ ਵੈਬਸਾਈਟ ਦੇ ਉੱਤੇ ਲੋਕਾਂ ਕੋਲੋਂ ਫੰਡ ਦੀ ਮੰਗ ਕੀਤੀ ਗਈ ਸੀ। ਕੁਝ ਕੁ ਘੰਟਿਆਂ ਦੇ ਵਿੱਚ ਸੱਤਰ ਲੱਖ ਰੁਪਈਆ ਉਹਨਾਂ ਨੂੰ ਇਕੱਤਰ ਹੋ ਗਿਆ। ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਜੀ ਕਿ ਹੁਣ ਮੈਨੂੰ ਪੈਸਿਆਂ ਦੀ ਲੋੜ ਕੋਈ ਨਹੀਂ, ਪੈਸੇ ਪੂਰੇ ਹੋ ਗਏ ਆ। ਚੋਣ ਕਮਿਸ਼ਨ ਨੇ ਸੱਤਰ ਲੱਖ ਰੁਪਈਏ ਦੇ ਨਾਲ ਹੀ ਚੋਣ ਲੜਨ ਦੀ ਇਜਾਜ਼ਤ ਦਿੱਤੀ ਆ ਸਭ ਨੂੰ ਹੀ, ਤੇ ਜੇਕਰ ਹੋਰ ਪੈਸੇ ਆਉਣਗੇ ਤਾਂ ਮੈਂ ਉਹ ਪਾਰਟੀ ਫੰਡ ਦੇ ਵਿੱਚ ਜਮ੍ਹਾਂ ਕਰਵਾ ਦੇਣੇ ਆ। ਪਰ ਕਮਾਲ ਦੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚੋਂ ਵੀ ਪੈਸੇ ਜਾ ਰਹੇ ਆ ਬੇਗੂਸਰਾਏ ਦੇ ਵਿੱਚ, ਵਿਦੇਸ਼ਾਂ ਦੇ ਵਿੱਚੋਂ ਵੀ ਪੈਸੇ ਆ ਰਹੇ ਬੇਗੂਸਰਾਏ ਦੇ ਵਿੱਚ, ਤੇ ਹੋਰ ਕਮਾਲ ਦੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਮੁੰਡੇ ਕੁੜੀਆਂ ਜਿਹੜੇ ਉਹ ਬੇਗੂਸਰਾਏ ਪ੍ਰਚਾਰ ਕਰਨ ਦੇ ਲਈ ਵੀ ਗਏ ਆ। ਅੱਜ ਕੁਝ ਅਖਬਾਰਾਂ ਦੇ ਵਿੱਚ ਫੋਟੋਆਂ ਛਪੀਆਂ ਵੀ ਚੂੜੇ ਵਾਲੀਆਂ ਕੁੜੀਆਂ ਕਿਸ ਤਰੀਕੇ ਦੇ ਨਾਲ ਗਈਆਂ ਉੱਥੇ ਪ੍ਰਚਾਰ ਕਰਨ ਦੇ ਲਈ। ਕਈ ਨੌਜਵਾਨ ਮੁੰਡੇ ਕੁੜੀਆਂ ਇਹੋ ਜਿਹੇ ਆ ਜਿਨ੍ਹਾਂ ਦਾ ਉੱਥੇ ਕੋਈ ਟਿਕਾਣਾ ਨਹੀਂ, ਜਿਨ੍ਹਾਂ ਨੂੰ ਇਹ ਨਹੀਂ ਪਤਾ ਸੀ ਰਾਤਾਂ ਕਿੱਥੇ ਕੱਟਣੀਆਂ, ਪਰ ਉਹਨਾਂ ਦੇ ਮਨ ਦੇ ਵਿੱਚ ਇੱਕ ਸੋਚ ਹੈ, ਇੱਕ ਜਜ਼ਬਾ ਉਹਨਾਂ ਦੇ ਅੰਦਰ ਕਿ ਸ਼ਾਇਦ ਕੁਝ ਚੰਗਾ ਹੋ ਜੇ ਸਾਡੇ ਦੇਸ਼ ਦੇ ਲਈ। ਇਸ ਕਰਕੇ ਉਹ ਆਪਣਾ ਘਰ-ਬਾਰ ਛੱਡ ਕੇ ਭਾਵੇਂ ਹਫ਼ਤੇ ਲਈ ਭਾਵੇਂ ਦੋ ਹਫ਼ਤਿਆਂ ਲਈ ਉਹ ਗਏ ਉੱਥੇ ਪ੍ਰਚਾਰ ਕਰਨ ਦੇ ਲਈ। ਇਹ ਭਾਰਤ ਦੀ ਰਾਜਨੀਤੀ ਦੇ ਵਿੱਚ ਇੱਕ ਨਵੀਂ ਗੱਲ, ਇੱਕ ਨਵਾਂ ਸੂਰਜ ਉੱਗ ਰਿਹਾ ਲੋਕਾਂ ਦਾ ਪ੍ਰਚਾਰ ਕਰਨ ਦਾ ਤਰੀਕਾ। ਇਹ ਸੂਰਜ ਪੰਜਾਬ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦੇ ਰੂਪ ਦੇ ਵਿੱਚ ਵੀ ਦੇਖਦੇ ਹੁੰਦੇ ਸੀ, ਪਰ ਉਹ ਸੂਰਜ ਪੰਜਾਬ ਦੇ ਵਿੱਚ ਅਸਤ ਹੁੰਦਾ ਜਾਪਦਾ। ਉਹਦੇ ਪਿੱਛੇ ਕਾਰਨ ਇਹ ਹੈ ਕਿ ਆਪ ਵਾਲੇ ਤਾਂ ਇਸ ਵਕਤ ਫੰਡ ਮੰਗ ਰਹੇ ਆ ਤਾਂ ਵੀ ਕੋਈ ਫੰਡ ਨਹੀਂ ਦੇ ਰਿਹਾ, ਤੇ ਕਨ੍ਹਈਆ ਕੁਮਾਰ ਹੋਰੀ ਕਹਿ ਰਹੇ ਆ ਕਿ ਹੁਣ ਮੈਨੂੰ ਫੰਡ ਨਹੀਂ ਚਾਹੀਦਾ, ਲੋਕ ਤਾਂ ਵੀ ਭੇਜ ਰਹੇ ਆ, ਤੇ ਉਹ ਕਹਿੰਦੇ ਵੀ ਅਸੀਂ ਹੁਣ ਪਾਰਟੀ ਫੰਡ ਦੇ ਵਿੱਚ ਇਹਨੂੰ ਵਰਤਾਂਗੇ। ਯਾਨੀ ਕਿ ਜਿੱਥੇ ਲੋਕਾਂ ਦਾ ਭਰੋਸਾ ਬੱਝ ਜਾਂਦਾ, ਭਾਵੇਂ ਉਹ ਥੋੜ੍ਹ ਚਿਰ ਹੋਵੇ ਭਾਵੇਂ ਬਹੁਤ ਲੰਮੇ ਸਮੇਂ ਦੇ ਲਈ ਹੋਵੇ, ਉੱਥੇ ਲੋਕ ਇਸ ਤਰੀਕੇ ਦੇ ਨਾਲ ਸੰਬੰਧਿਤ ਉਮੀਦਵਾਰ ਦੀ ਮਦਦ ਕਰਦੇ ਆ।
ਪਰ ਜੇ ਅਸੀਂ ਗੱਲ ਕਰਦੇ ਹਾਂ ਜਗਮੀਤ ਸਿੰਘ ਬਰਾੜ ਦੀ, ਦੋ ਦਿਨਾਂ ਤੋਂ ਖਬਰਾਂ ਆ ਰਹੀਆਂ ਕਿ ਜਗਮੀਤ ਸਿੰਘ ਬਰਾੜ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਸਕਦੇ ਆ। ਫਿਰ ਕੱਲ੍ਹ ਜਦੋਂ ਅਸੀਂ ਗੱਲ ਕੀਤੀ ਜਗਮੀਤ ਸਿੰਘ ਬਰਾੜ ਹੋਰਾਂ ਦੇ ਨਾਲ, ਉਹਨਾਂ ਨੇ ਗੱਲ ਕਹੀ ਜੀ ਕਿ ਕੁਝ ਕੁ ਲੋਕਾਂ ਦੇ ਵੱਲੋਂ ਐਵੇਂ ਸ਼ਗੂਫਾ ਛੱਡ ਦਿੱਤਾ ਗਿਆ, ਇਹਦੇ ਵਿੱਚ ਸੱਚਾਈ ਨਾਂ ਦੀ ਕੋਈ ਚੀਜ਼ ਨਹੀਂ। ਸਾਨੂੰ ਵੀ ਲੱਗਿਆ, ਬਾਕੀ ਪੱਤਰਕਾਰਾਂ ਨੂੰ ਵੀ ਸ਼ਾਇਦ ਲੱਗਿਆ ਹੋਣਾ ਕਿ ਹੋ ਸਕਦਾ ਨਾ ਵੀ ਸ਼ਾਮਲ ਹੋਣ, ਪਰ ਹੁਣ ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਹੈ ਕਿ ਪੰਜਾਬ ਦੇ ਵਡੇਰੇ ਹਿੱਤਾਂ ਦੀ ਖਾਤਰ ਅਕਾਲੀ ਦਲ ਦੇ ਵਿੱਚ ਜਾ ਰਹੇ ਆ ਤੇ ਅਕਾਲੀ ਦਲ ਦੇ ਵਿੱਚ ਉਹ ਸ਼ਾਇਦ ਕੱਲ੍ਹ ਨੂੰ ਮੁਕਤਸਰ ਸਾਹਿਬ ਦੇ ਵਿੱਚ ਸ਼ਾਮਲ ਹੋ ਜਾਣ ਤੇ ਹੋ ਸਕਦਾ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਨਾਲ ਲੈ ਕੇ ਆਉਣ। ਇਹ ਉਹੀ ਜਗਮੀਤ ਸਿੰਘ ਬਰਾੜ ਨੇ ਜਿਨ੍ਹਾਂ ਨੇ ਉੱਨੀ ਸੌ ਨੜਿਨਵੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਹਰਾਇਆ ਸੀ ਤੇ ਹੁਣ ਸੁਖਬੀਰ ਸਿੰਘ ਬਾਦਲ ਦੀ ਹਾਜ਼ਰੀ ਦੇ ਵਿੱਚ, ਅਗਵਾਈ ਦੇ ਵਿੱਚ ਜਗਮੀਤ ਸਿੰਘ ਬਰਾੜ ਅਕਾਲੀ ਦਲ ਦੇ ਵਿੱਚ ਜਾ ਰਹੇ ਆ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਜਗਮੀਤ ਸਿੰਘ ਬਰਾੜ ਪੰਜਾਬ ਦੀ ਰਾਜਨੀਤੀ ਦੇ ਵਿੱਚੋਂ ਗਾਇਬ ਸੀ, ਅਲੋਪ ਸੀ ਬਿਲਕੁਲ, ਕੋਈ ਉਹਨਾਂ ਨੂੰ ਇਸ ਵਕਤ ਪੁੱਛ ਪ੍ਰਤੀਤ ਨਹੀਂ ਸੀ। ਇਹ ਗੱਲ ਭਾਵੇਂ ਕਿਸੇ ਨੂੰ ਕੌੜੀ ਲੱਗੇ ਪਰ ਹੈ ਸੱਚੀ। ਉਸ ਵਕਤ ਜਗਮੀਤ ਸਿੰਘ ਬਰਾੜ ਦਾ ਅਕਾਲੀ ਦਲ ਦੇ ਵਿੱਚ ਜਾਣਾ ਅਕਾਲੀ ਦਲ ਦੇ ਲਈ ਕੋਈ ਪ੍ਰਭਾਵਸ਼ਾਲੀ ਗੱਲ ਰਹਿਣੀ ਆ, ਉਹਨਾਂ ਦੇ ਲਈ ਫਾਇਦੇ ਵਾਲੀ ਗੱਲ ਰਹਿਣੀ ਆ, ਜਾਂ ਜਗਮੀਤ ਬਰਾੜ ਦੇ ਲਈ ਫਾਇਦੇ ਵਾਲੀ ਗੱਲ ਰਹਿਣੀ ਆ? ਜਿਹੜੇ ਵਕਤ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਗ੍ਰਾਫ ਆ ਜਿਹੜਾ ਉਹ ਕਈ ਕਿਸਮ ਦੀਆਂ ਚੁਣੌਤੀਆਂ ਦੇ ਕਰਕੇ ਕਈ ਵਾਰ ਥਿੜਕਿਆ, ਉਸ ਵਕਤ ਜਗਮੀਤ ਬਰਾੜ ਦਾ ਅਕਾਲੀ ਦਲ ਦੇ ਵਿੱਚ ਦਾਖਲ ਹੋਣਾ ਤੇ ਜਿਹੜੇ ਵਕਤ ਜਗਮੀਤ ਬਰਾੜ ਦੀ ਕੋਈ ਪੁੱਛ ਪ੍ਰਤੀਤ ਨਹੀਂ ਪੰਜਾਬ ਦੀ ਰਾਜਨੀਤੀ ਦੇ ਵਿੱਚ, ਉਸ ਵਕਤ ਉਹਨੂੰ ਪਾਰਟੀ ਦੇ ਵਿੱਚ ਲੈਣਾ, ਦੋਵਾਂ ਦੇ ਵਿੱਚੋਂ ਕਿਹਦੇ ਲਈ ਫਾਇਦੇਮੰਦ ਹੋਊ ਸਾਬਤ ਤੇ ਕਿਹਦੇ ਲਈ ਨੁਕਸਾਨਦਾਇਕ, ਇਹ ਆਉਂਦੇ ਸਮੇਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ। ਪਰ ਰਾਜਨੀਤਿਕ ਮੱਸ ਰੱਖਣ ਵਾਲੇ ਲੋਕਾਂ ਦਾ ਕਹਿਣਾ ਕਿ ਜਗਮੀਤ ਬਰਾੜ ਹੋਰਾਂ ਦੇ ਕੋਲੇ ਹੋਰ ਕੋਈ ਰਾਹ ਬਾਕੀ ਵੀ ਨਹੀਂ ਸੀ ਬਚਿਆ। ਉਹ ਚਾਹੁੰਦੇ ਸੀ ਕਿ ਪੰਜਾਬ ਦੀ ਕਾਂਗਰਸ ਦੇ ਵਿੱਚ ਫਿਰ ਦਾਖਲ ਹੋਈਏ। ਹਾਈਕਮਾਨ ਮੰਨ ਗਈ ਸੀ, ਪਰ ਪੰਜਾਬ ਦੇ ਕਾਂਗਰਸੀਆਂ ਨੇ ਰਾਹ ਦੇ ਵਿੱਚ ਅੜਿੱਕਾ ਲਾ ਲਿਆ ਤੇ ਉਹਨਾਂ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ ਤੇ ਹੋਰ ਕੋਈ ਪਾਰਟੀ ਪੰਜਾਬ ਦੇ ਵਿੱਚ ਹੈ ਹੀ ਨਹੀਂ। ਆਮ ਆਦਮੀ ਪਾਰਟੀ ਵਾਲਿਆਂ ਨੇ ਉਦੋਂ ਆਉਣ ਨਹੀਂ ਸੀ ਦਿੱਤਾ, ਉਹਨਾਂ ਨੇ ਬਾਹਰੋਂ ਸਮਰਥਨ ਦੇਣ ਦੀ ਗੱਲ ਕਰਤੀ, ਤ੍ਰਿਣਮੂਲ ਕਾਂਗਰਸ ਨਾਲ ਜੁੜ ਗਏ, ਉਹਨੂੰ ਵੀ ਛੱਡਤਾ, ਲੈ ਦੇ ਕੇ ਹੁਣ ਜਿਹੜੀ ਪਾਰਟੀ ਸੀ ਉੱਥੇ ਉਹ ਲਗਭਗ ਚਲੇ ਗਏ ਆ। ਪਰ ਜੇਕਰ ਅਸੀਂ ਜਾਂਦੇ ਜਾਂਦੇ ਗੱਲ ਕਰੀਏ, ਅੱਜ ਜੋ ਇਸ ਵਕਤ ਦੂਜੇ ਪੜਾਅ ਦੀਆਂ ਵੋਟਾਂ ਪੈ ਰਹੀਆਂ ਪਚਾਨਵੇਂ ਸੀਟਾਂ ਦੇ ਉੱਤੇ, ਇਹਨਾਂ ਸੀਟਾਂ ਦੇ ਉੱਤੇ ਸੋਲਾਂ ਸੌ ਤੇ ਉਨੱਤੀ ਉਮੀਦਵਾਰਾਂ ਦੀ ਕਿਸਮਤ ਆ ਉਹ ਅੱਜ VOTING ਮਸ਼ੀਨਾਂ ਦੇ ਵਿੱਚ ਬੰਦ ਹੋ ਜਾਣੀ ਆ। ਪੌਣੇ ਸੋਲਾਂ ਕਰੋੜ ਵੋਟਰਾਂ ਨੇ ਆਪਣੇ ਵੋਟ ਅਧਿਕਾਰ ਦੀ ਵਰਤੋਂ ਕਰਨੀ ਆ ਤੇ ਇਹ ਵੀ ਪਤਾ ਲੱਗਾ ਹੈਗਾ ਵੀ ਬਿਹਾਰ ਦੇ ਵਿੱਚ ਸਵੇਰੇ ਦਸ ਵਜੇ ਤੱਕ, ਯਾਨੀ ਕਿ ਅੱਠ ਵਜੇ ਵੋਟਾਂ ਸ਼ੁਰੂ ਹੋਈਆਂ, ਦਸ ਵਜੇ ਤੱਕ ਸਾਢੇ ਉੱਨੀ ਫੀਸਦੀ ਵੋਟਾਂ ਪਈਆਂ ਤੇ ਪਚਾਨਵੇਂ ਜਿਹੜੀਆਂ ਸੀਟਾਂ ਦੇ ਉੱਤੇ ਇਹ ਵੋਟਾਂ ਪੈਣੀਆਂ ਤੇ ਸੋਲਾਂ ਸੌ ਤੇ ਉਨੱਤੀ ਉਮੀਦਵਾਰ, ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਹੈ, ਅੱਜ ਦੂਜੇ ਗੇੜ ਦੀਆਂ ਇਹਨਾਂ ਵੋਟਾਂ ਦੇ ਵਿੱਚ ਆਪਣੀ ਕਿਸਮਤ ਅਜ਼ਮਾਈ ਕਰ ਰਹੇ ਆ। ਸ਼ਾਮੀ ਸੱਤ ਸਾਢੇ ਸੱਤ ਵਜੇ ਤੱਕ ਇਹ ਪਤਾ ਲੱਗਣਾ ਵੀ ਕਿਹੜੇ ਸੂਬੇ ਦੇ ਵਿੱਚ ਕਿੰਨੇ ਫੀਸਦੀ ਵੋਟਾਂ ਪਈਆਂ। ਜਦੋਂ ਪਹਿਲੇ ਪੜਾਅ ਦੀਆਂ ਵੋਟਾਂ ਪਈਆਂ ਸੀ ਪਿਛਲੇ ਦਿਨੀ, ਉਦੋਂ ਕੁਝ ਕੁ ਥਾਵਾਂ ਦੇ ਉੱਤੇ ਹਿੰਸਕ ਘਟਨਾਵਾਂ ਵਾਪਰੀਆਂ ਸੀ। ਅਸੀਂ ਇਸ ਗੱਲ ਦੀ ਕਾਮਨਾ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਅੱਜ ਸੁੱਖੀ ਸਾਂਦੀ ਵੋਟਾਂ ਪੈਣ ਤੇ ਜਿਹੜੇ ਅਗਲੇ ਗੇੜ ਸ਼ੁਰੂ ਹੋਣੇ ਆ ਆਉਂਦੇ ਸਮੇਂ ਦੇ ਵਿੱਚ, ਉੱਥੇ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਪਰ ਇਹ ਸਾਰਾ ਕੁਝ ਤਾਂ ਹੋ ਸਕਦਾ ਜੇਕਰ ਲੋਕ ਠਰਮਾ ਰੱਖਣਗੇ, ਲੋਕ ਵੋਟਾਂ ਦੇ ਵਿੱਚ ਜਾਤ ਪਾਤ ਦੇ ਰੰਗ ਦੇ ਵਿੱਚ ਰੰਗੇ ਜਾਣ ਦੀ ਥਾਂ ਦੇ ਉੱਤੇ ਮਨੁੱਖਤਾ ਦੀ ਸਹੀ ਅਰਥਾਂ ਦੇ ਵਿੱਚ ਕਦਰ ਕਰਨਗੇ। ਸੋ ਦੋਸਤੋ, ਇਹ ਸਨ ਅੱਜ ਦੀਆਂ ਕੁਝ ਕੁ ਖਬਰਾਂ। ਕੱਲ੍ਹ ਨੂੰ ਇਸੇ ਵਕਤ ਚੋਣ ਚਰਚਾ ਪ੍ਰੋਗਰਾਮ ਲੈ ਕੇ ਮੁੜ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਆਗਿਆ ਦਿਓ। ਬਹੁਤ ਬਹੁਤ ਮਿਹਰਬਾਨੀ।